ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਮਸਰੀ ਦੀ ਦਾਲ ਦਾ ਹੈਲਦੀ ਟੇਸਟੀ ਚਿੱਲਾ, ਜਿਹੜਾ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਨਾਸ਼ਤੇ ਦੇ ਵਿੱਚ ਜਿਹੜਾ ਆਪਾਂ ਅੱਜ ਚਿੱਲੇ ਨੂੰ ਬਣਾ ਕੇ ਤਿਆਰ ਕਰਾਂਗੇ, ਬਹੁਤ ਜ਼ਿਆਦਾ ਟੇਸਟੀ ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਇੱਕ ਵਾਰ ਤੁਸੀਂ ਮੇਰੇ ਇਸ ਤਰੀਕੇ ਨਾਲ ਜਿਹੜਾ ਇਹ ਚਿੱਲਾ ਬਣਾ ਕੇ ਖਾਓਗੇ ਨਾਸ਼ਤੇ ਦੇ ਵਿੱਚ, ਤਾਂ ਜਿਵੇਂ ਕੋਈ weight loss ਕਰ ਰਿਹਾ ਹੈਗਾ ਜਾਂ ਕੋਈ ਡਾਈਟ ਪਲਾਨ ਰਿਹਾ, ਤਾਂ ਉਹ ਇਹ ਜਿਹੜਾ ਚਿੱਲਾ ਹੈਗਾ ਨਾਸ਼ਤੇ ਦੇ ਵਿੱਚ ਲੈ ਸਕਦਾ ਹੈਗਾ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰ ਦਿਆਂਗੇ। ਜਿਹੜਾ ਇਹ ਚਿੱਲਾ ਬਹੁਤ ਜ਼ਿਆਦਾ ਟੇਸਟੀ, ਸੌਫਟ, ਸਪੰਜੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਮਸਰ ਦੀ ਦਾਲ ਲੈ ਲਈ ਹੈਗੀ ਇੱਕ ਕੌਲੀ। ਇਹਨੂੰ ਆਪਾਂ ਰਾਤ ਭਰ ਭਿਉਂ ਕੇ ਰੱਖ ਲਿਆ ਸੀ ਤੇ ਇਹ ਸੌਫਟ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋਗੇ। ਤੇ ਇਹਨੂੰ ਆਪਾਂ ਦੋ ਤਿੰਨ ਪਾਣੀਆਂ ਦੇ ਵਿੱਚ ਧੋ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਕੱਢ ਕੇ ਸਿੱਧਾ ਹੀ ਆਪਾਂ ਮਿਕਸੀ ਵਾਲੇ ਜਾਰ ਦੇ ਵਿੱਚ ਪਾ ਦੇਵਾਂਗੇ ਤੇ ਇਹਦੇ ਵਿੱਚ ਆਪਾਂ ਇਹਨੂੰ ਗ੍ਰਾਈਂਡ ਕਰਨਾ ਗਾ। ਇਹਦੇ ਵਿੱਚ ਕੋਈ ਵੀ ਪਾਣੀ ਐਡ ਨਹੀਂ ਕਰਨਾ ਹੈਗਾ। ਜੇ ਤੁਹਾਨੂੰ ਜ਼ਰੂਰਤ ਮਹਿਸੂਸ ਹੋਵੇ ਤਾਂ ਇੱਕ ਅੱਧਾ ਚਮਚਾ ਤੁਸੀਂ ਪਾਣੀ ਐਡ ਕਰ ਸਕਦੇ ਹੋਗੇ। ਤੇ ਇਹਦੇ ਵਿੱਚ ਆਪਾਂ ਅੱਠ ਦਸ ਕਲੀਆਂ ਜਿਹੜੀਆਂ ਲਸਣ ਦੀਆਂ ਪਾਤੀਆਂ, ਇੱਕ ਹਰੀ ਮਿਰਚ, ਅੱਠ ਸੱਤ ਜਿਹੜੀਆਂ ਕਾਲੀਆਂ ਮਿਰਚਾਂ ਪਾਤੀਆਂ ਨੇਗੀਆਂ ਤੇ ਹੁਣ ਇਹ ਅੱਧਾ ਚਮਚਾ ਇਹਦੇ ਵਿੱਚ ਆਪਾਂ ਜੀਰਾ ਐਡ ਕਰ ਲਿਆ ਗਾ ਤੇ ਇਹਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਤੇ ਆਹ ਕੁਛ ਮੈਂ ਜਿਹੜੇ ਪਿਆਜ਼ ਹੈਗੇ ਉਹ ਕਟਿੰਗ ਕਰ ਲਏ ਹੈਗੇ। ਤੇ ਇਹ ਤੁਸੀਂ ਦੇਖ ਸਕਦੇ ਹੋਗੇ ਆਪਾਂ ਜਿਹੜਾ ਬੈਟਰ ਹੈਗਾ ਬਣਾ ਕੇ ਤਿਆਰ ਕਰ ਲਿਆ ਗ੍ਰਾਈਂਡ ਕਰਕੇ, ਤੇ ਇਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ। ਤੇ ਇਹ ਬਸ ਇਸ ਤਰ੍ਹਾਂ ਦਾ ਹੀ ਮਤਲਬ ਕਿ ਬਣ ਕੇ ਤਿਆਰ ਹੋ ਜਾਂਦਾ ਹੈਗਾ। ਇਹਦੇ ਵਿੱਚ ਮੈਂ ਪਾਣੀ ਬਿਲਕੁਲ ਵੀ ਐਡ ਨਹੀਂ ਕੀਤਾ ਹੈਗਾ ਗਾ। ਤੇ ਪਾਣੀ ਮੈਂ ਹੁਣ ਜੇ ਮੈਨੂੰ ਜ਼ਰੂਰਤ ਮਹਿਸੂਸ ਹੋਊਗੀ ਤਾਂ ਮੈਂ ਇਹਦੇ ਵਿੱਚ ਐਡ ਕਰੂੰ। ਇੱਧਰ ਇੱਕ ਮੀਡੀਅਮ ਸਾਈਜ਼ ਦਾ ਜਿਹੜਾ ਪਿਆਜ਼ ਸੀਗਾ ਉਹ ਕੱਟ ਲਿਆ ਸੀਗਾ ਬਰੀਕ ਬਰੀਕ, ਤੇ ਇਹਨੂੰ ਆਪਾਂ ਇਹਦੇ ਵਿੱਚ ਐਡ ਕਰਤਾ ਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਜਿਹੜੇ ਮਸਾਲੇ ਹੈਗੇ ਉਹ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸਵਾਦ ਅਨੁਸਾਰ ਨੂਣ ਐਡ ਕਰ ਦੇਵਾਂਗੇ, ਥੋੜ੍ਹੀ ਜਿਹੀ ਮਿਰਚ ਐਡ ਕਰਾਂਗੇ ਕਿਉਂਕਿ ਪਹਿਲਾਂ ਆਪਾਂ ਕਾਲੀ ਤੇ ਹਰੀ ਮਿਰਚ ਐਡ ਕੀਤੀ ਹੋਈ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਲਵਾਂਗੇ, ਜਿਵੇਂ ਦੋ ਤਿੰਨ ਚਮਚੇ। ਉਸੇ ਮਤਲਬ ਕਿ ਜੱਗ ਦੇ ਵਿੱਚ ਹੀ ਆਪਾਂ ਪਾਣੀ ਪਾ ਲਿਆ ਜਿਹ 'ਚ ਆਪਾਂ ਮਸਾਲੇ ਨੂੰ ਗ੍ਰਾਈਂਡ ਕੀਤਾ ਸੀਗਾ, ਤੇ ਉਹਦੇ ਵਿੱਚ ਪਾ ਕੇ ਤੇ ਆਪਾਂ ਚੰਗੀ ਤਰ੍ਹਾਂ ਧੋ ਕੇ ਇਹਦੇ ਵਿੱਚ ਐਡ ਕਰਤਾ। ਤੇ ਬਸ ਇਸ ਤਰ੍ਹਾਂ ਦਾ ਜਿਹੜਾ ਬੈਟਰ ਤੁਸੀਂ ਬਣਾ ਕੇ ਤਿਆਰ ਕਰ ਲੈਣਾ ਗਾ। ਜ਼ਿਆਦਾ ਇਹਨੂੰ ਮਤਲਬ ਕਿ ਪਤਲਾ ਨਹੀਂ ਕਰਨਾ ਹੈਗਾ ਗਾ, ਇਸ ਤਰ੍ਹਾਂ ਦਾ ਹੀ ਜਿਹੜਾ ਇਹ ਬੈਟਰ ਤੁਸੀਂ ਰੱਖਣਾ ਗਾ। ਤੇ ਇੱਧਰ ਆਪਾਂ ਇੱਕ ਤਵਾ ਲੈ ਲਿਆ ਗਾ ਤੇ ਤਵੇ ਨੂੰ ਗੈਸ ਤੇ ਚੜ੍ਹਾ ਤਾ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਹੈਗੀ ਉਹ ਐਡ ਕਰਤੀ ਹੈ। ਬਾਕੀ ਤੁਸੀਂ ਇਹਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਹਰੀ ਸਬਜ਼ੀ ਹੈ ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਐਡ ਕਰ ਸਕਦੇ ਹੋਗੇ। ਤੇ ਇੱਧਰ ਆਪਾਂ ਜਿਹੜਾ ਘਿਓ ਲਾਤਾ ਦੇਸੀ, ਉਸ ਤੋਂ ਬਾਅਦ ਆਪਾਂ ਇਹ 'ਚ ਦੋ ਚਮਚ ਜਿਹੜਾ ਬੈਟਰ ਦੇ ਪਾ ਦੇਵਾਂਗੇ ਤਵੇ ਦੇ ਉੱਪਰ ਤੇ ਇਹਨੂੰ ਆਪਾਂ ਚਮਚੇ ਦੇ ਨਾਲ ਹੀ ਫੈਲਾ ਲਵਾਂਗੇ। ਜ਼ਿਆਦਾ ਪਤਲਾ ਨਹੀਂ ਫੈਲਾਉਣਾ ਹੈਗਾ ਗਾ ਜਿਹੜਾ ਇਹ ਚਿੱਲਾ ਹੈਗਾ, ਤੇ ਇਹਨੂੰ ਆਪਾਂ ਥੋੜ੍ਹਾ ਮੋਟਾ ਹੀ ਰੱਖਣਾ ਹੈਗਾ, ਰੋਟੀ ਨਾਲੋਂ ਥੋੜ੍ਹਾ ਜਿਹਾ ਮੋਟਾ। ਤੇ ਇਹਨੂੰ ਆਰਾਮ ਨਾਲ ਜਿਹੜਾ ਗੈਸ ਹੈਗਾ ਤੁਸੀਂ ਘੱਟ ਕਰਕੇ ਉਸ ਤੋਂ ਬਾਅਦ ਹੀ ਜਿਹੜਾ ਇਹਨੂੰ ਤਵੇ ਤੇ ਪਾਉਣਾ ਹੈਗਾ ਜਿਹੜਾ ਆਪਣਾ ਮਿਕਸਚਰ ਹੈਗਾ ਮਸਰ ਦਾਲ ਦਾ।
ਅਤੇ ਉਸ ਤੋਂ ਬਾਅਦ ਹੀ ਇਹਨੂੰ ਚਮਚੇ ਨਾਲ ਆਰਾਮ ਨਾਲ ਮਤਲਬ ਕਿ ਇਹਨੂੰ ਤੁਸੀਂ ਫੈਲਾ ਦੇਣਾ ਅਤੇ ਸ਼ੇਪ ਦੇ ਦੇਣਾ ਹੈਗਾ। ਅਤੇ ਰੋਟੀ ਨਾਲੋਂ ਥੋੜ੍ਹਾ ਜਿਹਾ ਮੋਟਾ ਰੱਖਣਾ ਹੈਗਾ ਤਾਂ ਕਿ ਇਹ ਬਹੁਤ ਜ਼ਿਆਦਾ ਸੋਫਟ ਹੋ ਜਾਂਦਾ ਹੈਗਾ ਅਤੇ ਇਹਨੂੰ ਪਲਟਣ ਦੇ ਵਿੱਚ ਜਿਹੜਾ ਟੁੱਟੇ ਨਾ ਅਤੇ ਆਸਾਨੀ ਨਾਲ ਤੁਸੀਂ ਜਿਹੜਾ ਇਹਨੂੰ ਪਲਟ ਸਕੋ। ਅਤੇ ਇਹਨੂੰ ਆਪਾਂ ਦੋ ਤਿੰਨ ਦੋ ਮਿੰਟ ਵਾਸਤੇ ਮਤਲਬ ਕਿ ਪਕਾ ਲਵਾਂਗੇ ਇੱਕ ਸਾਈਡ ਤੋਂ। ਪਹਿਲਾਂ ਤੁਸੀਂ ਕੁਛ ਥੋੜ੍ਹਾ ਜਿਹਾ ਟਾਈਮ ਇਹਨੂੰ ਸਲੋ ਫਲੇਮ 'ਤੇ ਰੱਖਿਓ ਅਤੇ ਉਸ ਤੋਂ ਬਾਅਦ ਤੁਸੀਂ ਤੇਜ਼ ਜਿਹੜਾ ਫਲੇਮ ਕਰ ਸਕਦੇ ਹੋ ਗੈਸ ਦਾ। ਅਤੇ ਸਾਈਡਾਂ ਦੇ ਉੱਪਰ ਆਪਾਂ ਥੋੜ੍ਹਾ ਥੋੜ੍ਹਾ ਘਿਓ ਲਗਾ ਦੇਵਾਂਗੇ ਅਤੇ ਤਾਂ ਕਿ ਇਹ ਚੰਗੀ ਤਰ੍ਹਾਂ ਸਾਈਡਾਂ ਤੋਂ ਵਧੀਆ ਕ੍ਰਿਸਪੀ ਟੇਸਟੀ ਬਣ ਜਾਵੇ, ਪੱਕ ਜਾਵੇ ਅਤੇ ਖਾਣ ਦੇ ਵਿੱਚ ਵੀ ਟੇਸਟੀ ਬਣੂਗਾ ਇਹ ਅਤੇ ਵਧੀਆ ਚੰਗੀ ਤਰ੍ਹਾਂ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਲਟ ਲਵਾਂਗੇ ਅਤੇ ਪਲਟਣ ਵੇਲੇ ਬੜੀ ਸਾਵਧਾਨੀ ਰੱਖਣੀ ਹੈ, ਇਹਦੀਆਂ ਸਾਰੀਆਂ ਕੰਨੀਆਂ ਜਿਹੜੀਆਂ ਸਾਈਡਾਂ ਨੂੰ ਛੁਡਾ ਲੈਣਾ, ਉਸ ਤੋਂ ਬਾਅਦ ਹੀ ਇਹਨੂੰ ਪਲਟਣਾ ਕਿਉਂਕਿ ਬਹੁਤ ਜ਼ਿਆਦਾ ਸੋਫਟ ਹੋ ਜਾਂਦਾ ਹੈਗਾ। ਅਤੇ ਇਹ ਜਿਹੜਾ ਤੁਸੀਂ ਸਵੇਰ ਦੇ ਨਾਸ਼ਤੇ ਦੇ ਵਿੱਚ ਜਿਹੜਾ ਤੁਸੀਂ ਚਿੱਲਾ ਬਣਾ ਕੇ ਖਾ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈਗਾ ਅਤੇ ਬਹੁਤ ਹੀ ਝਟਪਟ ਬਣ ਕੇ ਵੈਸੇ ਤਿਆਰ ਹੋ ਜਾਂਦਾ ਇਹ। ਅਤੇ ਕੋਈ ਜ਼ਿਆਦਾ ਮਿਹਨਤ ਨਹੀਂ ਹੈਗੀ ਗੀ। ਰੋਜ਼-ਰੋਜ਼ ਜਿਵੇਂ ਰੋਟੀ ਸਬਜ਼ੀ ਆਪਾਂ ਬਣਾਉਣੇ ਹੈਗੇ, ਕਈ ਵਾਰ ਮਨ ਨਹੀਂ ਕਰਦਾ ਹੈਗਾ ਗਾ ਕੁਛ ਗਰਮੀ ਦੇ ਵਿੱਚ ਖਾਣ ਨੂੰ, ਤਾਂ ਤੁਸੀਂ ਸਿੰਪਲ ਤਰੀਕੇ ਨਾਲ ਜਿਹੜਾ ਇਹ ਨਾਸ਼ਤਾ ਬਣਾ ਸਕਦੇ ਹੋਗੇ ਮਸਰ ਦਾਲ ਦਾ। ਹੈਲਦੀ ਹੈਗਾ, ਖਾਣ ਦੇ ਵਿੱਚ ਟੇਸਟੀ ਹੈਗਾ ਅਤੇ ਸੌਖੇ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਹੀ ਬਣ ਜੂਗਾ। ਇਹ ਆਪਾਂ ਚਾਰੇ ਸਾਈਡਾਂ ਤੋਂ, ਇੱਧਰਲੀ ਸਾਈਡ ਤੋਂ ਛੁਡਾਉਣਾ ਭੁੱਲ ਗਏ ਸੀਗੇ, ਤਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਮਤਲਬ ਕਿ ਇੱਕ ਸਾਈਡ ਤੋਂ ਪੱਕ ਗਿਆ, ਤੁਸੀਂ ਦੇਖ ਸਕਦੇ ਹੋਗੇ। ਅਤੇ ਪਰ ਫਿਰ ਵੀ ਆਪਾਂ ਥੋੜ੍ਹਾ ਜਿਹਾ ਹੋਰ ਪਕਾਵਾਂਗੇ, ਇਹਨੂੰ ਕ੍ਰਿਸਪੀ ਕਰਾਂਗੇ। ਅਤੇ ਐ ਆਪਾਂ ਪਾਸਾ ਪਲਟ ਕੇ ਇਹਦੇ ਉੱਪਰ ਘਿਓ ਹੋਰ ਲਗਾਤਾ ਗਾ ਅਤੇ ਇੱਧਰਲੇ ਪਾਸੋਂ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਦੋ ਮਿੰਟ ਪਕਾ ਲਵਾਂਗੇ। ਇੱਕ ਸਾਈਡ ਦਾ ਹੀ ਹੁੰਦਾ ਹੈਗਾ, ਜਦੋਂ ਇੱਕ ਸਾਈਡ ਪੱਕ ਗਈ ਪਹਿਲਾਂ ਤਾਂ ਦੂਸਰਾ ਪਾਸਾ ਜਿਹੜਾ ਜਲਦੀ ਪੱਕ ਜਾਂਦਾ ਹੈਗਾ। ਅਤੇ ਇਹਨੂੰ ਆਪਾਂ ਇਹਨੂੰ ਵੀ ਪਲਟ ਲਵਾਂਗੇ ਦੂਸਰੇ ਪਾਸਿਓਂ ਅਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋਗੇ ਆਸਾਨੀ ਨਾਲ ਹੀ ਇਹ ਜਿਹੜਾ ਪਲਟਿਆ ਜਾਊਗਾ। ਅਤੇ ਬਹੁਤ ਹੀ ਵਧੀਆ ਜਿਹੜਾ ਇਹਦਾ ਤੁਸੀਂ ਦੇਖ ਸਕਦੇ ਹੋ ਕਲਰ ਆ ਰਿਹਾ ਹੈਗਾ। ਅਤੇ ਇਹਨੂੰ ਆਪਾਂ ਦਬਾ ਦਬਾ ਕੇ ਹੁਣ ਚੰਗੀ ਤਰ੍ਹਾਂ ਸੇਕ ਲਵਾਂਗੇ ਤਾਂ ਕਿ ਇਹ ਕੱਚਾ ਨਾ ਰਹੇ ਅਤੇ ਪਰ ਉੱਪਰੋਂ ਇਹ ਕ੍ਰਿਸਪੀ ਹੋ ਜੂ, ਅੰਦਰੋਂ ਬਹੁਤ ਹੀ ਸੋਫਟ ਬਣ ਕੇ ਤਿਆਰ ਹੁੰਦਾ ਹੈਗਾ। ਅਤੇ ਇਹਨੂੰ ਤੁਸੀਂ ਦਹੀਂ ਨਾਲ ਖਾ ਸਕਦੇ ਹੋਗੇ ਜਾਂ ਤੁਸੀਂ ਐ ਇਸ ਤਰ੍ਹਾਂ ਵੀ ਤੁਸੀਂ ਲੈ ਸਕਦੇ ਹੋਗੇ। ਜਿਹੜਾ ਇਹ ਚਿੱਲਾ ਹੈਗਾ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈਗਾ ਅਤੇ ਬਣਾ ਕੇ ਜ਼ਰੂਰ ਟਰਾਈ ਕਰਨਾ, ਹੈਲਦੀ ਹੈਗਾ। ਅਤੇ ਬਾਕੀ ਜੇ ਕੋਈ ਡਾਈਟ ਪਲਾਨ 'ਤੇ ਹੈ ਤਾਂ ਤਾਂ ਵੀ ਉਹ ਨਾਸ਼ਤੇ ਦੇ ਵਿੱਚ ਜਿਹੜਾ ਇਹ ਇਸ ਤਰ੍ਹਾਂ ਦਾ ਤੁਸੀਂ ਇੱਕ ਚਿੱਲਾ ਤੁਸੀਂ ਬਣਾ ਕੇ ਲੈ ਸਕਦੇ ਹੋਗੇ। ਅਤੇ ਬਹੁਤ ਸਿੰਪਲ ਜਿਹੀ ਰੈਸਪੀ ਹੈਗੀ, ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਹੈਗੀ, ਬਣਾ ਕੇ ਟਰਾਈ ਜ਼ਰੂਰ ਕਰਨਾ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਇਹ ਜਿਹੜਾ ਚਿੱਲਾ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਅਤੇ ਇਹਨੂੰ ਆਪਾਂ ਕੱਢ ਲਵਾਂਗੇ ਪਲੇਟ ਦੇ ਵਿੱਚ। ਅਤੇ ਇਸ ਤਰ੍ਹਾਂ ਹੀ ਆਪਾਂ ਬਾਕੀ ਬਚਦੇ ਜਿਹੜੇ ਚਿੱਲੇ ਹੈਗੇ ਉਹ ਵੀ ਬਣਾ ਕੇ ਤਿਆਰ ਕਰ ਲਵਾਂਗੇ। ਅਤੇ ਬਿਲਕੁਲ ਸਿੰਪਲ ਜਿਹੀ ਰੈਸਪੀ ਹੈਗੀ, ਬਣਾ ਕੇ ਜ਼ਰੂਰ ਟਰਾਈ ਕਰਨਾ ਤੁਸੀਂ। ਅਤੇ ਆਪਾਂ ਇਸ ਤਰ੍ਹਾਂ ਦੀ ਹੋਰ ਸਿੰਪਲ ਸਿੰਪਲ ਜੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਮਿਲਦੇ ਆਂਗੇ ਤੁਹਾਨੂੰ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।